ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਰਾਜਵੀਰ ਰਾਜੂ, ਸਰਪੰਚ ਕੁੱਲਰੀ।
ਰਾਜਵੀਰ ਜੀ, ਅੱਜ ਤੁਹਾਡੇ ਵੱਲੋਂ ਇੱਕ ਰੋਸ ਮਾਰਚ ਕੱਢਿਆ ਗਿਆ ਹੈ ਕੁਲਰੀਆਂ ਤੋਂ ਲੈ ਕੇ ਬਰੇਟਿਆਂ ਤੱਕ। ਕੀ ਹੈ ਜੀ ਪੂਰਾ ਮੁੱਦਾ?
ਇਹ ਸਾਡੇ ਪਿੰਡ ਅੱਜ ਤੋਂ ਲਗਭਗ 1.5 ਸਾਲ ਪਹਿਲਾਂ ਪੰਚਾਇਤੀ ਜ਼ਮੀਨ 71 ਏਕੜ ਪੰਜਾਬ ਸਰਕਾਰ ਤੇ ਜ਼ਿਲ੍ਹਾ ਮਾਨਸਾ ਦੇ ਪ੍ਰਸ਼ਾਸਨ ਸਦਕਾ ਛਡਵਾਈ ਗਈ ਸੀ। ਉਸ ਮੌਕੇ ਤੇ ਅਸੀਂ ਸਰਪੰਚ ਸੀ ਮੌਜੂਦਾ, ਤੇ ਉਸ ਵੇਲੇ ਸਾਡੇ ਤੇ ਮੰਨ ਲਓ ਪਰਚੇ ਹੋਏ ਨੇ ਉਸ ਤੋਂ ਬਾਅਦ 307 ਦੇ ਮੇਰੇ ਤੇ ਮੇਰੇ ਸਾਥੀਆਂ ਤੇ। ਉਹਦੇ ਸੰਬੰਧ 'ਚ ਜਿਹੜਾ ਸੀ ਅੱਜ ਰੋਸ ਮਾਰਚ ਕੱਢਿਆ ਗਿਆ।
ਕਿਹਨਾਂ ਨੇ ਪਰਚੇ ਕਰਾਏ ਨੇ ਜੀ, ਕਿਹੜੇ ਗਰੁੱਪ ਨੇ ਤੇ ਕਿਉਂ ਕਰਾਏ ਨੇ?
ਇਹ ਸਾਡੇ ਪਿੰਡ ਦੇ ਕੁਝ ਤਰਨਾਟ ਲੋਕ ਨੇ, ਭੂ ਮਾਫੀਆ ਇੱਕ ਗਰੁੱਪ ਬਣਿਆ ਹੈ ਜਿਨ੍ਹਾਂ ਤੇ ਦਰਜਨਾਂ ਪਰਚੇ ਦਰਜ ਨੇ। ਇਹ ਇੱਕ ਮਨਜੀਤ ਧਨੇਰ ਦੀ ਜਥੇਬੰਦੀ ਹੈ BKU Dakaunda, ਉਹਦੇ ਕੁਝ ਸਾਥੀਆਂ ਨਾਲ ਮਿਲ ਕੇ ਇਹਨਾਂ ਨੇ ਤਾਲਮੇਲ ਕਰਕੇ ਮੰਨ ਲਓ ਜਿਹੜੇ ਸਾਡੇ ਤੇ ਧਰਨਾ ਲਾ ਕੇ ਪੁਲਿਸ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਸਾਡੇ ਤੇ ਜਿਹੜੇ ਝੂਠੇ ਮੁਕੱਦਮੇ ਦਰਜ ਕਰਵਾਏ ਗਏ ਨੇ ਵੀ ਸਾਡੇ ਉੱਪਰ ਗੱਡੀਆਂ ਚੜ੍ਹਾਈਆਂ ਗਈਆਂ, ਜਦੋਂ ਕਿ ਇਦਾਂ ਦੀ ਕੋਈ ਗੱਲਬਾਤ ਨਹੀਂ ਸੀ। ਹੁਣ ਇਹਨਾਂ ਵੱਲੋਂ ਮੇਰੇ ਸਾਥੀਆਂ ਦੀਆਂ ਲੱਤਾਂ ਵੀ ਤੋੜੀਆਂ ਗਈਆਂ, ਸਿਰ ਵੀ ਪਾੜੇ ਗਏ, ਘੱਟੋ ਘੱਟ ਚਾਰ ਪੰਜ ਵਾਰੀ ਮੇਰੇ ਤੇ ਜਾਨਲੇਵਾ ਹਮਲਾ ਵੀ ਕਰਿਆ ਗਿਆ।
ਇੰਨਾ ਕੁਝ ਹੋਣ ਦੇ ਬਾਵਜੂਦ ਤੁਹਾਡੇ ਵੱਲੋਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਗਈ?
ਸਾਡੇ ਵੱਲੋਂ ਪੁਲਿਸ ਕੰਪਲੇਂਟ ਵੀ ਦਿੱਤੀਆਂ ਗਈਆਂ, ਕੁਝ ਪਰਚੇ ਦਰਜ ਵੀ ਹੋਏ, ਕੁਝ ਨਹੀਂ ਹੋਏ। ਇਹਨਾਂ ਦੇ ਖਿਲਾਫ ਪਰਚੇ ਦਰਜ ਹੋਏ, ਪਰ ਪੁਲਿਸ ਦੀ ਢਿੱਲੀ ਕਾਰਜਕਾਰੀ ਕਾਰਨ ਜਿਹੜੇ ਉਸ ਮੌਕੇ ਤੇ ਅਫਸਰ ਸੀ, ਚਾਹੇ ਉਹ ਚੌਂਕੀ ਇੰਚਾਰਜ ਸੀ, ਚਾਹੇ SSP ਸੀ, ਉਹਨਾਂ ਦੀ ਢਿੱਲੀ ਕਾਰਜਕਾਰੀ ਕਾਰਨ ਇਹਨਾਂ ਨੂੰ ਬਾਹਰ ਦੀ ਬਾਹਰ ਜਿਹੜੀ ਬੇਲ ਹੈ ਉਹ ਮਿਲ ਰਹੀ ਹੈ। ਕਿ ਤਾਂ ਕਰਕੇ ਜਿਹੜੇ ਇਹਨਾਂ ਦੇ ਹੌਸਲੇ ਨੇ ਉਹ ਬੁਲੰਦ ਨੇ। ਬਾਰ-ਬਾਰ ਇਹ ਜਿਹੜਾ ਸਾਡਾ ਜਾਨੀ ਤੇ ਪੰਚਾਇਤ ਦਾ ਤੇ ਸਾਡੀ ਜਾਨ ਨੂੰ ਲੈ ਕੇ ਜਿਹੜਾ ਨੁਕਸਾਨ ਹੈ ਜਿਹੜਾ ਸਾਡਾ ਵਾਰ-ਵਾਰ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਕਰ ਰਹੇ।
ਜਿਹੜੀ ਤੁਹਾਡੇ ਵੱਲੋਂ ਜੀ ਪੰਚਾਇਤੀ ਜ਼ਮੀਨ ਛੁਡਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿੰਨੀ ਏਕੜ ਹੈ ਜੀ?
71 ਏਕੜ ਜ਼ਮੀਨ ਹੈ, 44 ਏਕੜ ਦੀ ਲਗਭਗ ਨਿਸ਼ਾਨਦੇਹੀ ਹੋਈ ਸੀ। ਉਸ ਦੇ ਵਿੱਚੋਂ ਜਿਹੜੀ ਜ਼ਮੀਨ ਹੈ ਵਿਹਲੀ ਪਈ ਹੈ ਤੇ ਉਹ ਜ਼ਮੀਨ ਹੈ ਦੋ ਵਾਰੀ ਪਿਛਲੇ ਪਲਾਨ ਦੇ ਵਿੱਚ ਇਹਦੇ ਜੀਰੀ ਦੀ ਫਸਲ ਲਾਈ ਗਈ ਸੀ, ਕਣਕ ਦੀ ਜਿਹੜੀ ਇਹਨਾਂ ਵੱਲੋਂ ਖਰਾਬ ਕਰ ਦਿੱਤੀ ਗਈ ਸੀ ਤੇ ਰਾਉਂਡ ਅਪ ਕਰ ਦਿੱਤੀ ਸੀ ਕਣਕ ਦੀ ਫਸਲ ਤੇ ਇਹਨਾਂ ਵੱਲੋਂ।
ਜੋ ਤੁਹਾਡਾ ਰੋਸ ਮਾਰਚ ਜੀ ਕਿੱਥੋਂ ਲੈ ਕੇ ਕਿੱਥੋਂ ਤੱਕ ਕਰਾਇਆ ਗਿਆ?
ਇਹ ਸਾਡੇ ਪਿੰਡ ਵਾਸੀਆਂ ਵੱਲੋਂ, ਜਿਸ ਦੇ ਵਿੱਚ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਮੇਰੇ ਵੀਰ ਆ, ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਮੇਰੇ ਪਿੰਡ ਕੁੱਲਰੀਆਂ ਤੋਂ, ਚਮਕੀ ਤੋਂ ਲੈ ਕੇ ਬਰੇਟਾ ਥਾਣਾ ਤੱਕ ਕੱਢਿਆ ਗਿਆ ਹੈ। ਇਹ ਹਰ ਜਗ੍ਹਾ ਜਾ ਕੇ ਇਹ ਗੱਲ ਕਹਿੰਦੇ ਨੇ ਵੀ ਸਰਪੰਚ ਦੇ ਮਗਰ ਤਾਂ ਜੀ ਕੋਈ ਬੰਦਾ ਨਹੀਂ, ਜਦੋਂ ਕਿ ਇਹ ਬਾਹਰਲੇ ਪਿੰਡਾਂ ਦੇ ਬੰਦੇ ਚੱਕ ਕੇ ਯੂਨੀਅਨਾਂ ਦੇ ਤੇ ਪ੍ਰਭਾਵ ਬਣਾਉਂਦੇ ਨੇ ਏਰੀਏ 'ਚ, ਇਲਾਕੇ 'ਚ ਵੱਖ-ਵੱਖ ਧਰਨੇ ਲਾ ਕੇ। ਪਰ ਅੱਜ ਮੇਰੇ ਪਿੰਡ ਨੇ ਇਹ ਸਾਬਤ ਕਰ ਦਿੱਤਾ ਵੀ ਅਸੀਂ ਸਾਰਾ ਪਿੰਡ ਹੈ ਜਿਹੜਾ ਸਰਪੰਚ ਨਾਲ ਆ, ਵੀ ਕੋਈ ਆਪਾਂ ਗਿਣਤੀ ਨਹੀਂ ਕਹਿ ਸਕਦੇ ਵੀ 2000 ਗੱਡੀ ਮੋਟਰਸਾਈਕਲਾਂ ਜਿਹੜੇ ਕਾਫਲੇ ਨੇ, ਵੀ ਘੱਟੋ ਘੱਟ ਮੇਰੇ ਸਾਰੇ ਪਿੰਡ ਵਾਂਗੂ ਘਰ ਪਤੇ ਦਾ ਜਿਹੜਾ ਬੰਦਾ ਇੱਥੇ ਪਹੁੰਚੇ ਕਾਫਲੇ ਦੇ ਵਿੱਚ।
ਸਰਪੰਚ ਜੀ, ਰੋਸ ਮਾਰਚ ਵਜੋਂ ਤੁਹਾਡੇ ਵੱਲੋਂ ਇੱਕ ਅੱਜ SHO Bareta ਨੂੰ ਮੰਗ ਪੱਤਰ ਵੀ ਦਿੱਤਾ ਗਿਆ, ਉਹਨਾਂ ਨੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ?
ਉਹਨਾਂ ਨੇ ਸਾਨੂੰ ਕਹਿੰਦੇ ਵੀ ਪ੍ਰਸ਼ਾਸਨ ਪੂਰੇ ਤਰ੍ਹਾਂ ਤੁਹਾਡੇ ਨਾਲ ਹੈ, ਵੀ ਚਲੋ ਅਫਸਰ ਬਦਲ ਗਏ ਜਾਂ ਕੁਝ ਵੀ ਹੋ ਗਿਆ, ਜਿਹੜਾ ਹੁਣ ਨਵੇਂ SSP ਸਾਹਿਬ ਨੇ, ਸਾਨੂੰ ਇਹ ਉਮੀਦ ਹੈ ਉਹਨਾਂ ਤੋਂ ਤੇ ਜਿਹੜਾ ਨਵਾਂ ਸਟਾਫ ਹੈ, ਚਾਹੇ ਬਰੇਟਾ ਥਾਣਾ ਹੈ, ਚਾਹੇ ਕੁੱਲਰੀਆਂ ਹੈ, ਵੀ ਤੁਹਾਡੇ ਨਾਲ ਇਦਾਂ ਦਾ ਕੋਈ ਜਿਹੜਾ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ। ਜਿਹੜੇ ਤੁਹਾਡੇ ਕੋਈ ਪਰਚੇ ਵਗੈਰਾ ਨੇ, ਉਹ ਵੀ ਉਹਨਾਂ ਨੂੰ ਅਸੀਂ ਜਿਵੇਂ ਵੀ ਲਾ ਲਓ, ਜਿਹੜੇ ਮੁੱਖ ਦੋਸ਼ੀ ਨੇ, ਦੋਸ਼ੀਆਂ ਦੀ ਕਾਰਵਾਈ ਕੀਤੀ ਜਾਊ, ਬਿਨਾਂ ਦੋਸ਼ੀ ਤੋਂ ਕਿਸੇ ਤੇ ਕੋਈ ਜਿਹੜੀ ਨਜਾਇਜ਼ ਕਾਰਵਾਈ ਹੈ ਵੀ ਅਸੀਂ ਨਹੀਂ ਕਰਾਂਗੇ, ਤੇ ਵੀ ਇਸੇ ਤਰ੍ਹਾਂ ਅਮਨ ਸ਼ਾਂਤੀ ਹੈ ਜਿਹੜੀ ਉਹ ਪਿੰਡ ਦੀ ਬਣੀ ਰਵੇ।
ਜੇਕਰ ਹੁਣ ਵੀ ਤੁਹਾਡੇ ਤੇ ਹੋਏ ਪਰਚੇ ਤੇ ਤੁਹਾਡੇ ਸਾਥੀਆਂ ਦੇ ਰੱਦ ਨਹੀਂ ਹੁੰਦੇ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ?
ਤਾਂ ਜਿਹੜਾ ਸੰਘਰਸ਼ ਹੈ, ਇਸ ਨੂੰ ਅਸੀਂ ਹੋਰ ਤਿੱਖਾ ਕਰਾਂਗੇ। ਅਸੀਂ ਵੱਡੇ ਲੈਵਲ ਤੇ ਜਿਹੜਾ ਪਿੰਡ ਵਾਸੀਆਂ ਦਾ ਜਿਵੇਂ ਸਾਨੂੰ ਅੱਜ ਪਿਆਰ ਮਿਲਿਆ, ਇਸੇ ਤਰ੍ਹਾਂ ਪਿੰਡ ਵਾਸੀਆਂ ਦਾ ਸਾਨੂੰ ਜਿਹੜਾ ਪਿਆਰ ਹੈ ਉਹ ਮਿਲਦਾ ਰਿਹਾ। ਅਸੀਂ ਇਹਨਾਂ ਦੇ ਪਿਆਰ ਸਦਕਾ ਤੁਰੇ ਫਿਰਦੇ ਹਾਂ। ਇਸੇ ਪਿਆਰ ਸਦਕਾ ਅਸੀਂ ਅੱਗੇ ਜ਼ਿਲ੍ਹੇ ਲੈਵਲ ਤੇ ਜਿੱਥੇ ਵੀ ਸਾਨੂੰ ਧਰਨੇ ਲਾਉਣੇ ਪਏ, ਅਸੀਂ ਲਾਵਾਂਗੇ।
ਧਨੇਰ ਗਰੁੱਪ ਨਾਲ ਕੋਈ ਹੋਰ ਵੀ ਹੈ ਜੀ ਜੋ ਤੁਹਾਡੀ ਵਿਰੋਧਤਾ ਕਰ ਰਿਹਾ?
ਧਨੇਰ ਗਰੁੱਪ ਨਾਲ ਜਿਹੜੀ ਸਾਡੇ ਪਿੰਡ ਦੀ ਲੋਕਲ ਇਕਾਈ ਹੈ, ਉਹ ਇਕਾਈ ਨਹੀਂ ਕਹਿ ਸਕਦੇ, ਇੱਕ ਗੈਂਗਸਟਰਾਂ ਦਾ ਗਰੁੱਪ ਹੈ ਜਿਹੜਾ ਇਸ ਇਕਾਈ ਦੀ ਆੜ ਲੈ ਰਿਹਾ ਹੈ। ਇਹਦੇ ਝੰਡੇ ਚੱਕ ਕੇ, ਪਰਨੇ ਪਾ ਕੇ, ਉਹਦੇ ਵਿੱਚ ਤਰਨਾਟ ਲੋਕ ਨੇ ਜਿਨ੍ਹਾਂ ਦਾ ਪੰਚਾਇਤੀ ਯੂਨੀਅਨ ਨੇੜੇ ਤੇੜੇ ਦਾ ਕੋਈ ਬਾਹਰੋਂ ਬੰਦੇ ਆ ਕੇ ਵਸੇ ਨੇ, ਉਹਨਾਂ ਨੇ ਕਬਜ਼ੇ ਕਰੇ ਹੋਏ ਨੇ ਤੇ ਹੁਣ ਦੁਬਾਰੇ ਵੀ ਉਹ ਕਬਜ਼ੇ ਕਰਨਾ ਚਾਹੁੰਦੇ ਨੇ ਇਸ ਜ਼ਮੀਨ ਦੇ ਉੱਪਰ ਵੀ ਅਸੀਂ ਕਾਬਜ਼ ਹੋ ਜਾਈਏ ਕਿਸੇ ਗੈਰ ਕਾਨੂੰਨੀ ਢੰਗ ਤਰੀਕੇ ਨਾਲ, ਜਦੋਂ ਕਿ ਇਹ ਕੋਰਟਾਂ ਦੇ ਵਿੱਚ ਵੀ ਜਾਏ ਇਹਨਾਂ ਨੂੰ ਕੋਈ ਜਿਹੜੀ ਸਟੇ ਵਗੈਰਾ ਨਹੀਂ ਮਿਲੀ। ਉਰੇ ਟਾਹਣੇ ਤੋਂ ਰਹਿ ਕੇ ਆ ਕੇ ਡਾਕਟਰ ਰਹਿ ਰਿਹਾ ਜਗਤਾਰ ਸਿੰਘ, ਉਹ ਬੰਦਾ ਵੀ 2-2.5 ਕਿੱਲਿਆਂ ਦੀਆਂ ਗਰਦਾਵਰੀਆਂ ਕਰਾਈ ਬੈਠਿਆ ਵੀ ਉਹ ਬੰਦੇ ਦਾ ਪੰਚਾਇਤੀ ਜ਼ਮੀਨ ਨਾਲ ਕਿੱਥੋਂ, ਨਾ ਉਹ ਬੰਦੇ ਦਾ ਆਪਦਾ ਜਨਮ, ਨਾ ਉਹ ਬੰਦੇ ਦੇ ਪਿਤਾ ਦਾ ਜਨਮ। ਇਹ ਕਹਿ ਰਹੇ ਨੇ ਗਰੀਬ ਕਿਸਾਨ ਨੇ, ਇਹਨਾਂ ਨਾਲ ਵਧੀਆ ਗੱਡੀਆਂ, ਵਧੀਆ ਕੋਠੀਆਂ। ਇਹ ਨਾ ਸਾਨੂੰ ਦੱਸ ਤਾਂ ਦੇਣ ਵੀਡੀਓ ਬਣਾ ਕੇ ਵੀ ਇਹ ਗਰੀਬ ਕਿਸਾਨ ਨੇ ਜਿਹੜਾ ਨਾਲ ਅਸੀਂ ਧੱਕਾ ਕਰ ਰਹੇ ਹਾਂ, ਜਾਂ ਕੋਈ ਸਰਕਾਰ ਜਾਂ ਕੋਈ ਪੰਚਾਇਤ।
ਧਨੇਰ ਗਰੁੱਪ ਵੱਲੋਂ ਇਹ ਗੱਲਾਂ ਵੀ ਕਹੀਆਂ ਜਾ ਰਹੀਆਂ ਨੇ ਜੀ ਵੀ ਜਿਹੜੀ ਥਾਂ ਪੰਚਾਇਤੀ ਤੇ ਜਗ੍ਹਾ ਤੇ ਉਹ 'ਚ ਕੁਝ ਬੰਦਿਆਂ ਦੇ ਉਹ ਫਸਲ ਬੀਜ ਰਹੇ ਨੇ, ਜੱਦੀ ਜਗ੍ਹਾ ਹੈ ਤੇ ਰਹਿ ਰਹੇ ਨੇ, ਉਹ ਵੀ ਜੱਦੀ ਹੈ ਉਹਨਾਂ ਦੀ। ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਜੀ?
ਇਹ ਸ਼ਰੇਆਮ ਜਿਹੜਾ ਝੂਠ ਬੋਲਿਆ ਜਾ ਰਿਹਾ ਹੈ। ਪਿੰਡ ਦੀ ਜਿਹੜੀ ਲੋਕਲ ਇਕਾਈ ਹੈ, ਜਿਵੇਂ ਉਹਨਾਂ ਨੂੰ ਦੱਸ ਰਹੀ ਹੈ, ਉਹੀ ਕੁਝ ਉਹ ਬੋਲ ਰਹੇ ਨੇ, ਕਿਉਂਕਿ ਉਹ ਸਾਡੇ ਨਾਲ ਗਰਾਊਂਡ ਲੈਵਲ ਤੇ ਆ ਕੇ ਗੱਲ ਕਰਨ, ਪਿੰਡ ਦੇ ਲੋਕਾਂ ਨਾਲ, ਨੇੜੇ ਤੇੜੇ ਪਿੰਡਾਂ ਦੇ ਲੋਕਾਂ ਨਾਲ ਰਾਬਤਾ ਕਰਨ, ਸਾਨੂੰ ਬਰਾਬਰ ਬਹਿ ਕੇ ਸਾਡੇ ਨਾਲ ਗੱਲਾਂ ਬਾਤਾਂ ਕਰਨ, ਸਾਨੂੰ ਪੁੱਛਣ। ਸਾਡੀ ਕਿਹੜਾ ਕੋਈ ਜਥੇਬੰਦੀ ਨਾਲ ਕੋਈ ਜਾਤੀ ਦੁਸ਼ਮਣੀ ਹੈ ਜਾਂ ਕੋਈ ਸਾਡੀ ਬਹਿਸ ਹੈ। ਇਹ ਸਰਕਾਰ ਦੀ, ਪਿੰਡ ਦੀ, ਪੰਚਾਇਤ ਦੀ ਜ਼ਮੀਨ ਹੈ, ਕਿਉਂਕਿ ਜਦੋਂ ਪੰਚਾਇਤਾਂ ਤਾਂ ਭੰਗ ਹੋ ਚੁੱਕੀਆਂ ਨੇ, ਕੋਈ ਅਸੀਂ ਇਹਨਾਂ ਦੇ ਕੋਈ ਦੁਸ਼ਮਣ ਤਾਂ ਹੈ ਨਹੀਂ ਵੀ ਜਾਂ ਕੋਈ ਅਸੀਂ ਇਹਨਾਂ ਨੂੰ ਕੋਈ ਗਾਲਾਂ ਕੱਢਦੇ ਹਾਂ ਜਾਂ ਕੋਈ ਅਸੀਂ ਇਹਨਾਂ ਦੇ ਖਿਲਾਫ ਬੋਲਦੇ ਹਾਂ। ਇਹ ਸਾਤੋਂ ਰਿਕਾਰਡ ਲੈਣ, ਸਾਤੋਂ ਮੰਗਣ, ਕੋਈ ਚਾਹੇ ਜਥੇਬੰਦੀਆਂ ਦੀ ਕੋਈ ਕਮੇਟੀ ਬਣੇ, ਜਿਹੜੀ ਇਹਨਾਂ ਦੀ ਆਪਣੀਆਂ ਸਾਰੀ ਜਥੇਬੰਦੀਆਂ ਨੇ ਕਮੇਟੀ ਬਣਾਉਣ, ਸੰਯੁਕਤ ਮੋਰਚਾ, ਉਹਦੇ ਵਿੱਚ ਸਾਤੋਂ ਪੁੱਛਿਆ ਜਾਵੇ, ਇਹਨਾਂ ਤੋਂ ਪੁੱਛਿਆ ਜਾਵੇ, ਸਾਤੋਂ ਪ੍ਰੂਫ ਮੰਗੇ ਜਾਣ। ਜੇ ਅਸੀਂ ਸਹੀ ਹਾਂ ਤਾਂ ਸਾਡੇ ਹੱਕ 'ਚ ਸਾਡਾ ਸਾਥ ਦਿੱਤਾ ਜਾਵੇ, ਜੇ ਅਸੀਂ ਗਲਤ ਹਾਂ ਤਾਂ ਸਾਡਾ ਕੋਈ ਸਾਥ ਨਾ ਦਿੱਤਾ ਜਾਵੇ। ਜੇ ਸਾਡੇ ਤੇ ਕੋਈ ਅਸੀਂ ਦੋਸ਼ੀ ਹਾਂ ਕਿਤੇ, ਸਾਡੇ ਤੇ ਬੇਸ਼ੱਕ ਪਰਚੇ ਦਿੱਤੇ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ ਹੋਊ।
ਜੋ ਅੱਜ ਤੁਸੀਂ ਰੋਸ ਮਾਰਚ ਕੱਢਿਆ ਜੀ, ਇਸ ਵਿੱਚ ਬਹੁਤ ਵੱਡਾ ਇਕੱਠ ਸੀ। ਇਹ ਲੋਕ ਸਿਰਫ ਕੁਲਰੀਆਂ ਪਿੰਡ ਦੇ ਸੀ ਕਿ ਹੋਰ ਵੀ ਲਵੇ ਲੱਗੇ?
ਇਹ ਮੇਰੇ ਕੁਲਰੀਆਂ ਪਿੰਡ ਦੇ ਜ਼ਿਆਦਾ ਗਿਣਤੀ ਦੇ ਵਿੱਚ, ਬਸ ਵੱਧੋ ਵੱਧ ਨਾਲ ਦੇ ਜਿਵੇਂ ਕੋਈ ਯਾਰ ਦੋਸਤ ਨੇ ਬਰੇਟਿਆਂ ਤੋਂ ਲੈ ਕੇ ਲਾ ਲਓ ਜਾਂ ਕੋਈ ਆਪਣਾ ਭਾਵਾ ਪਿੰਡਾਂ ਨਾਲ ਮੰਡੇਰਾ, ਇਹ ਇੱਕ ਦੋ ਪਿੰਡਾਂ ਦੇ ਵਿੱਚ ਜਿਹੜੇ ਮੇਨ ਕੋਈ ਯਾਰ ਦੋਸਤ ਨੇ ਉਹ ਆਏ ਸੀ ਗੱਡੀਆਂ ਲੈ ਕੇ, ਕਿਉਂਕਿ ਜਿਹੜੇ ਵਿੱਚ ਗੱਡੀਆਂ ਦੇ ਬੰਦੇ ਸੀ ਉਹ ਸਾਰੇ ਮੇਰੇ ਪਿੰਡ ਦੇ ਸੀ, ਚਾਹੇ ਉਹ ਮੇਰੀਆਂ ਮਾਤਾਵਾਂ ਸੀ ਜਾਂ ਭੈਣਾਂ ਸੀ ਜਾਂ ਬਜ਼ੁਰਗ ਸੀ। ਗੱਡੀਆਂ ਜ਼ਰੂਰ ਯਾਰ ਦੋਸਤਾਂ ਦੀਆਂ ਆਈਆਂ ਨੇ, ਤਾਂ ਪਿੰਡ ਦੇ ਵਿੱਚੋਂ ਜਿਵੇਂ ਛੋਟੇ ਹਾਥੀ, ਪਿਕਅਪ ਤੇ ਮੋਟਰਸਾਈਕਲ, ਆਪੋ ਆਪਣੇ ਸਾਧਨ ਲੈ ਕੇ ਵੀ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ।